ਸ਼ਿਕਾਗੋ ਦੇ ਫਰੈਂਕਲਿਨ ਪਾਰਕ, ਇਲੀਨੋਇਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਾਣੀ ਕਿ ICE ਦੇ ਇੱਕ ਅਧਿਕਾਰੀ ਵੱਲੋਂ ਕੀਤੀ ਗਈ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੇ ਮੁਤਾਬਕ ਮਰੇ ਹੋਏ ਵਿਅਕਤੀ ਦੀ ਪਛਾਣ ਸਿਲਵੇਰੀਓ ਵਿਲੇਗਾਸ ਗੋਂਜ਼ਾਲੇਜ਼ ਵਜੋਂ ਹੋਈ ਹੈ, ਜੋ ਕਿ ਗੈਰਕਾਨੂੰਨੀ ਤੌਰ ਤੇ ਮੁਲਕ ਦੇ ਵਿੱਚ ਰਹਿ ਰਿਹਾ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ICE team ਨੇ ਟ੍ਰੈਫਿਕ ਰੋਕ ਦੌਰਾਨ ਵਿਲੇਗਾਸ ਗੋਂਜ਼ਾਲੇਜ਼ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਉਸ ਨੇ ਵਿਰੋਧ ਕੀਤਾ ਤੇ ਆਪਣੀ ਕਾਰ ਨੂੰ ਅੱਗੇ ਭਜਾ ਲਿਆ, ਜਿਸ ਨਾਲ ਇੱਕ ਅਧਿਕਾਰੀ ਵਾਹਨ ਦੇ ਨਾਲ ਹੀ ਘੜੀਸ ਹੋ ਗਿਆ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਈ ਦੇਖ ਕੇ ਅਧਿਕਾਰੀ ਨੇ ਗੋਲੀ ਚਲਾ ਦਿੱਤੀ। DHS ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਦੀ ਹਾਲਤ ਹੁਣ ਸਥਿਰ ਹੈ। DHS ਬੁਲਾਰਾ ਟ੍ਰੀਸੀਆ ਮੈਕਲਾਫਿਨ ਨੇ ਕਿਹਾ ਹੈ ਕਿ ਅਸੀਂ ਆਪਣੇ ਅਧਿਕਾਰੀ ਦੀ ਜਲਦੀ ਸਿਹਤਯਾਬੀ ਦੀ ਪ੍ਰਾਰਥਨਾ ਕਰਦੇ ਹਾਂ। ਉਸਨੇ ਸਿਖਲਾਈ ਅਨੁਸਾਰ ਕਾਰਵਾਈ ਕੀਤੀ ਹੈ, ਯੋਗ ਬਲ ਵਰਤਿਆ ਹੈ ਅਤੇ ਕਾਨੂੰਨ ਲਾਗੂ ਕੀਤਾ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਖੇਤਰ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਨਾਂ ਦੀ ਇੱਕ ਵੱਡੀ ਇਮੀਗ੍ਰੇਸ਼ਨ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਇਸੇ ਤਰ੍ਹਾਂ ਦੀਆਂ ਕਾਰਵਾਈਆਂ ਲਾਸ ਏਂਜਲਸ, ਵਾਸ਼ਿੰਗਟਨ ਅਤੇ ਬੋਸਟਨ ਵਿੱਚ ਵੀ ਹੋ ਰਹੀਆਂ ਹਨ, ਜਿਨ੍ਹਾਂ ਨੇ ਕਈ ਵਾਰ ਤਣਾਅ ਅਤੇ ਹਿੰਸਕ ਟਕਰਾਅ ਦਾ ਰੂਪ ਵੀ ਧਾਰ ਲਿਆ ਹੈ। ਇਲੀਨੋਇਸ ਦੇ ਗਵਰਨਰ JB ਪ੍ਰਿਟਜ਼ਰਕ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਚਿੰਤਾਜਨਕ ਘਟਨਾ ਹੈ, ਲੋਕਾਂ ਨੂੰ ਪੂਰੀ ਤੇ ਸੱਚਾਈ ਆਧਾਰਿਤ ਜਾਣਕਾਰੀ ਮਿਲਣੀ ਚਾਹੀਦੀ ਹੈ ਤਾਂ ਜੋ ਪਾਰਦਰਸ਼ਤਾ ਅਤੇ ਜਵਾਬਦੇਹੀ ਯਕੀਨੀ ਬਣਾਈ ਜਾ ਸਕੇ। ਇੱਕ ਗਵਾਹ ਨੇ ਦੱਸਿਆ ਹੈ ਕਿ ਉਸਨੇ ਟੱਕਰ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਇੱਕ ਕਾਰ ਟਰੱਕ ਦੇ ਹੇਠਾਂ ਫਸੀ ਹੋਈ ਸੀ ਅਤੇ ਉਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਇੱਕ ਹੋਰ ਗਵਾਹ ਨੇ ਉੱਥੇ ਗੋਲੀਆਂ ਚੱਲਣ ਦੀ ਵੀ ਪੁਸ਼ਟੀ ਕੀਤੀ ਹੈ। ਇਸ ਤੇ ਡੈਮੋਕ੍ਰੈਟਿਕ ਪਾਰਟੀ ਦੇ ਸੰਸਦ ਮੈਂਬਰ ਜੀਸਸ ਚੂਈ ਗਾਰਸੀਆ, ਡੇਲੀਆ ਸੀ ਰਾਮੀਰੇਜ਼ ਅਤੇ ਇਲੀਨੋਇਸ ਦੇ ਸੰਸਦ ਮੈਂਬਰ ਨੋਰਮਾ ਹਰਦੇਨਾਜ਼ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ICE ਦੀਆਂ ਤਕਨੀਕਾਂ ਹਿੰਸਕ ਟਕਰਾਅ ਵੱਲ ਲੈ ਕੇ ਜਾ ਸਕਦੀਆਂ ਹਨ। ਅਸੀਂ DHS ਨੂੰ ਕਿਹਾ ਹੈ ਕਿ ਸਾਰੇ ਸੰਬੰਧਿਤ ਵਾਰੰਟ ਅਤੇ ਬਾਡੀ ਕੈਮਰਾ ਫੁਟੇਜ ਜਾਰੀ ਕੀਤੇ ਜਾਣ। ਸ਼ਿਕਾਗੋ ਦੇ ਫਰੈਂਕਲਿਨ ਪਾਰਕ, ਇਲੀਨੋਇਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਾਣੀ ਕਿ ICE ਦੇ ਇੱਕ ਅਧਿਕਾਰੀ ਵੱਲੋਂ ਕੀਤੀ ਗਈ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੇ ਮੁਤਾਬਕ ਮਰੇ ਹੋਏ ਵਿਅਕਤੀ ਦੀ ਪਛਾਣ ਸਿਲਵੇਰੀਓ ਵਿਲੇਗਾਸ ਗੋਂਜ਼ਾਲੇਜ਼ ਵਜੋਂ ਹੋਈ ਹੈ, ਜੋ ਕਿ ਗੈਰਕਾਨੂੰਨੀ ਤੌਰ ਤੇ ਮੁਲਕ ਦੇ ਵਿੱਚ ਰਹਿ ਰਿਹਾ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ICE team ਨੇ ਟ੍ਰੈਫਿਕ ਰੋਕ ਦੌਰਾਨ ਵਿਲੇਗਾਸ ਗੋਂਜ਼ਾਲੇਜ਼ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਉਸ ਨੇ ਵਿਰੋਧ ਕੀਤਾ ਤੇ ਆਪਣੀ ਕਾਰ ਨੂੰ ਅੱਗੇ ਭਜਾ ਲਿਆ, ਜਿਸ ਨਾਲ ਇੱਕ ਅਧਿਕਾਰੀ ਵਾਹਨ ਦੇ ਨਾਲ ਹੀ ਘੜੀਸ ਹੋ ਗਿਆ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਈ ਦੇਖ ਕੇ ਅਧਿਕਾਰੀ ਨੇ ਗੋਲੀ ਚਲਾ ਦਿੱਤੀ। DHS ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਦੀ ਹਾਲਤ ਹੁਣ ਸਥਿਰ ਹੈ। DHS ਬੁਲਾਰਾ ਟ੍ਰੀਸੀਆ ਮੈਕਲਾਫਿਨ ਨੇ ਕਿਹਾ ਹੈ ਕਿ ਅਸੀਂ ਆਪਣੇ ਅਧਿਕਾਰੀ ਦੀ ਜਲਦੀ ਸਿਹਤਯਾਬੀ ਦੀ ਪ੍ਰਾਰਥਨਾ ਕਰਦੇ ਹਾਂ। ਉਸਨੇ ਸਿਖਲਾਈ ਅਨੁਸਾਰ ਕਾਰਵਾਈ ਕੀਤੀ ਹੈ, ਯੋਗ ਬਲ ਵਰਤਿਆ ਹੈ ਅਤੇ ਕਾਨੂੰਨ ਲਾਗੂ ਕੀਤਾ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਖੇਤਰ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਨਾਂ ਦੀ ਇੱਕ ਵੱਡੀ ਇਮੀਗ੍ਰੇਸ਼ਨ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਇਸੇ ਤਰ੍ਹਾਂ ਦੀਆਂ ਕਾਰਵਾਈਆਂ ਲਾਸ ਐਂਜਲਸ, ਵਾਸ਼ਿੰਗਟਨ ਅਤੇ ਬੋਸਟਨ ਵਿੱਚ ਵੀ ਹੋ ਰਹੀਆਂ ਹਨ, ਜਿਨ੍ਹਾਂ ਨੇ ਕਈ ਵਾਰ ਤਣਾਅ ਅਤੇ ਹਿੰਸਕ ਟਕਰਾਅ ਦਾ ਰੂਪ ਵੀ ਧਾਰ ਲਿਆ ਹੈ। ਇਲੀਨੋਇਸ ਦੇ ਗਵਰਨਰ ਜੇ.ਬੀ. ਪ੍ਰਿਟਜ਼ਰਕ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਚਿੰਤਾਜਨਕ ਘਟਨਾ ਹੈ, ਲੋਕਾਂ ਨੂੰ ਪੂਰੀ ਤੇ ਸੱਚਾਈ ਆਧਾਰਿਤ ਜਾਣਕਾਰੀ ਮਿਲਣੀ ਚਾਹੀਦੀ ਹੈ ਤਾਂ ਜੋ ਪਾਰਦਰਸ਼ਤਾ ਅਤੇ ਜਵਾਬਦੇਹੀ ਯਕੀਨੀ ਬਣਾਈ ਜਾ ਸਕੇ। ਇੱਕ ਗਵਾਹ ਨੇ ਦੱਸਿਆ ਹੈ ਕਿ ਉਸਨੇ ਟੱਕਰ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਇੱਕ ਕਾਰ ਟਰੱਕ ਦੇ ਹੇਠਾਂ ਫਸੀ ਹੋਈ ਸੀ ਅਤੇ ਉਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਇੱਕ ਹੋਰ ਗਵਾਹ ਨੇ ਉੱਥੇ ਗੋਲੀਆਂ ਚੱਲਣ ਦੀ ਵੀ ਪੁਸ਼ਟੀ ਕੀਤੀ ਹੈ। ਇਸ ਤੇ ਡੈਮੋਕ੍ਰੇਟਿਕ ਪਾਰਟੀ ਦੇ ਸੰਸਦ ਮੈਂਬਰ ਜੀਸਸ ਚੂਈ ਗਾਰਸੀਆ, ਡੇਲੀਆ ਸੀ ਰਾਮੀਰੇਜ਼ ਅਤੇ ਇਲੀਨੋਇਸ ਦੇ ਸੰਸਦ ਮੈਂਬਰ ਨੋਰਮਾ ਹਰਦੇਨਾਜ਼ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ICE ਦੀਆਂ ਤਕਨੀਕਾਂ ਹਿੰਸਕ ਟਕਰਾਅ ਵੱਲ ਲੈ ਕੇ ਜਾ ਸਕਦੀਆਂ ਹਨ। ਅਸੀਂ DHS ਨੂੰ ਕਿਹਾ ਹੈ ਕਿ ਸਾਰੇ ਸੰਬੰਧਿਤ ਵਾਰੰਟ ਅਤੇ ਬਾਡੀ ਕੈਮਰਾ ਫੁਟੇਜ ਜਾਰੀ ਕੀਤੇ ਜਾਣ। ਸ਼ਿਕਾਗੋ ਦੇ ਫਰੈਂਕਲਿਨ ਪਾਰਕ, ਇਲੀਨੋਇਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਾਣੀ ਕਿ ICE ਦੇ ਇੱਕ ਅਧਿਕਾਰੀ ਵੱਲੋਂ ਕੀਤੀ ਗਈ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੇ ਮੁਤਾਬਕ ਮਰੇ ਹੋਏ ਵਿਅਕਤੀ ਦੀ ਪਛਾਣ ਸਿਲਵੇਰੀਓ ਵਿਲੇਗਾਸ ਗੋਂਜ਼ਾਲੇਜ਼ ਵਜੋਂ ਹੋਈ ਹੈ, ਜੋ ਕਿ ਗੈਰਕਾਨੂੰਨੀ ਤੌਰ ਤੇ ਮੁਲਕ ਦੇ ਵਿੱਚ ਰਹਿ ਰਿਹਾ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ICE team ਨੇ ਟ੍ਰੈਫਿਕ ਰੋਕ ਦੌਰਾਨ ਵਿਲੇਗਾਸ ਗੋਂਜ਼ਾਲੇਜ਼ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਉਸ ਨੇ ਵਿਰੋਧ ਕੀਤਾ ਤੇ ਆਪਣੀ ਕਾਰ ਨੂੰ ਅੱਗੇ ਭਜਾ ਲਿਆ, ਜਿਸ ਨਾਲ ਇੱਕ ਅਧਿਕਾਰੀ ਵਾਹਨ ਦੇ ਨਾਲ ਹੀ ਘੜੀਸ ਹੋ ਗਿਆ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਈ ਦੇਖ ਕੇ ਅਧਿਕਾਰੀ ਨੇ ਗੋਲੀ ਚਲਾ ਦਿੱਤੀ। DHS ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਦੀ ਹਾਲਤ ਹੁਣ ਸਥਿਰ ਹੈ। DHS ਬੁਲਾਰਾ ਟ੍ਰੀਸੀਆ ਮੈਕਲਾਫਿਨ ਨੇ ਕਿਹਾ ਹੈ ਕਿ ਅਸੀਂ ਆਪਣੇ ਅਧਿਕਾਰੀ ਦੀ ਜਲਦੀ ਸਿਹਤਯਾਬੀ ਦੀ ਪ੍ਰਾਰਥਨਾ ਕਰਦੇ ਹਾਂ। ਉਸਨੇ ਸਿਖਲਾਈ ਅਨੁਸਾਰ ਕਾਰਵਾਈ ਕੀਤੀ ਹੈ, ਯੋਗ ਬਲ ਵਰਤਿਆ ਹੈ ਅਤੇ ਕਾਨੂੰਨ ਲਾਗੂ ਕੀਤਾ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਖੇਤਰ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਨਾਂ ਦੀ ਇੱਕ ਵੱਡੀ ਇਮੀਗ੍ਰੇਸ਼ਨ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਇਸੇ ਤਰ੍ਹਾਂ ਦੀਆਂ ਕਾਰਵਾਈਆਂ ਲਾਸ ਐਂਜਲਸ, ਵਾਸ਼ਿੰਗਟਨ ਅਤੇ ਬੋਸਟਨ ਵਿੱਚ ਵੀ ਹੋ ਰਹੀਆਂ ਹਨ, ਜਿਨ੍ਹਾਂ ਨੇ ਕਈ ਵਾਰ ਤਣਾਅ ਅਤੇ ਹਿੰਸਕ ਟਕਰਾਅ ਦਾ ਰੂਪ ਵੀ ਧਾਰ ਲਿਆ ਹੈ। ਇਲੀਨੋਇਸ ਦੇ ਗਵਰਨਰ ਜੇ.ਬੀ. ਪ੍ਰਿਟਜ਼ਰਕ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਚਿੰਤਾਜਨਕ ਘਟਨਾ ਹੈ, ਲੋਕਾਂ ਨੂੰ ਪੂਰੀ ਤੇ ਸੱਚਾਈ ਆਧਾਰਿਤ ਜਾਣਕਾਰੀ ਮਿਲਣੀ ਚਾਹੀਦੀ ਹੈ ਤਾਂ ਜੋ ਪਾਰਦਰਸ਼ਤਾ ਅਤੇ ਜਵਾਬਦੇਹੀ ਯਕੀਨੀ ਬਣਾਈ ਜਾ ਸਕੇ। ਇੱਕ ਗਵਾਹ ਨੇ ਦੱਸਿਆ ਹੈ ਕਿ ਉਸਨੇ ਟੱਕਰ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਇੱਕ ਕਾਰ ਟਰੱਕ ਦੇ ਹੇਠਾਂ ਫਸੀ ਹੋਈ ਸੀ ਅਤੇ ਉਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਇੱਕ ਹੋਰ ਗਵਾਹ ਨੇ ਉੱਥੇ ਗੋਲੀਆਂ ਚੱਲਣ ਦੀ ਵੀ ਪੁਸ਼ਟੀ ਕੀਤੀ ਹੈ।
ਇਸ ਤੇ ਡੈਮੋਕ੍ਰੇਟਿਕ ਪਾਰਟੀ ਦੇ ਸੰਸਦ ਮੈਂਬਰ ਜੀਸਸ ਚੂਈ ਗਾਰਸੀਆ, ਡੇਲੀਆ ਸੀ ਰਾਮੀਰੇਜ਼ ਅਤੇ ਇਲੀਨੋਇਸ ਦੇ ਸੰਸਦ ਮੈਂਬਰ ਨੋਰਮਾ ਹਰਦੇਨਾਜ਼ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ICE ਦੀਆਂ ਤਕਨੀਕਾਂ ਹਿੰਸਕ ਟਕਰਾਅ ਵੱਲ ਲੈ ਕੇ ਜਾ ਸਕਦੀਆਂ ਹਨ। ਅਸੀਂ DHS ਨੂੰ ਕਿਹਾ ਹੈ ਕਿ ਸਾਰੇ ਸੰਬੰਧਿਤ ਵਾਰੰਟ ਅਤੇ ਬਾਡੀ ਕੈਮਰਾ ਫੁਟੇਜ ਜਾਰੀ ਕੀਤੇ ਜਾਣ। ਸ਼ਿਕਾਗੋ ਦੇ ਫਰੈਂਕਲਿਨ ਪਾਰਕ, ਇਲੀਨੋਇਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਾਣੀ ਕਿ ICE ਦੇ ਇੱਕ ਅਧਿਕਾਰੀ ਵੱਲੋਂ ਕੀਤੀ ਗਈ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੇ ਮੁਤਾਬਕ ਮਰੇ ਹੋਏ ਵਿਅਕਤੀ ਦੀ ਪਛਾਣ ਸਿਲਵੇਰੀਓ ਵਿਲੇਗਾਸ ਗੋਂਜ਼ਾਲੇਜ਼ ਵਜੋਂ ਹੋਈ ਹੈ, ਜੋ ਕਿ ਗੈਰਕਾਨੂੰਨੀ ਤੌਰ ਤੇ ਮੁਲਕ ਦੇ ਵਿੱਚ ਰਹਿ ਰਿਹਾ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ICE team ਨੇ ਟ੍ਰੈਫਿਕ ਰੋਕ ਦੌਰਾਨ ਵਿਲੇਗਾਸ ਗੋਂਜ਼ਾਲੇਜ਼ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਉਸ ਨੇ ਵਿਰੋਧ ਕੀਤਾ ਤੇ ਆਪਣੀ ਕਾਰ ਨੂੰ ਅੱਗੇ ਭਜਾ ਲਿਆ, ਜਿਸ ਨਾਲ ਇੱਕ ਅਧਿਕਾਰੀ ਵਾਹਨ ਦੇ ਨਾਲ ਹੀ ਘੜੀਸ ਹੋ ਗਿਆ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਈ ਦੇਖ ਕੇ ਅਧਿਕਾਰੀ ਨੇ ਗੋਲੀ ਚਲਾ ਦਿੱਤੀ। DHS ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਦੀ ਹਾਲਤ ਹੁਣ ਸਥਿਰ ਹੈ। DHS ਬੁਲਾਰਾ ਟ੍ਰੀਸੀਆ ਮੈਕਲਾਫਿਨ ਨੇ ਕਿਹਾ ਹੈ ਕਿ ਅਸੀਂ ਆਪਣੇ ਅਧਿਕਾਰੀ ਦੀ ਜਲਦੀ ਸਿਹਤਯਾਬੀ ਦੀ ਪ੍ਰਾਰਥਨਾ ਕਰਦੇ ਹਾਂ। ਉਸਨੇ ਸਿਖਲਾਈ ਅਨੁਸਾਰ ਕਾਰਵਾਈ ਕੀਤੀ ਹੈ, ਯੋਗ ਬਲ ਵਰਤਿਆ ਹੈ ਅਤੇ ਕਾਨੂੰਨ ਲਾਗੂ ਕੀਤਾ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਖੇਤਰ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਨਾਂ ਦੀ ਇੱਕ ਵੱਡੀ ਇਮੀਗ੍ਰੇਸ਼ਨ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਇਸੇ ਤਰ੍ਹਾਂ ਦੀਆਂ ਕਾਰਵਾਈਆਂ ਲਾਸ ਐਂਜਲਸ, ਵਾਸ਼ਿੰਗਟਨ ਅਤੇ ਬੋਸਟਨ ਵਿੱਚ ਵੀ ਹੋ ਰਹੀਆਂ ਹਨ, ਜਿਨ੍ਹਾਂ ਨੇ ਕਈ ਵਾਰ ਤਣਾਅ ਅਤੇ ਹਿੰਸਕ ਟਕਰਾਅ ਦਾ ਰੂਪ ਵੀ ਧਾਰ ਲਿਆ ਹੈ। ਇਲੀਨੋਇਸ ਦੇ ਗਵਰਨਰ JB ਪ੍ਰਿਟਜ਼ਰਕ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਚਿੰਤਾਜਨਕ ਘਟਨਾ ਹੈ, ਲੋਕਾਂ ਨੂੰ ਪੂਰੀ ਤੇ ਸੱਚਾਈ ਆਧਾਰਿਤ ਜਾਣਕਾਰੀ ਮਿਲਣੀ ਚਾਹੀਦੀ ਹੈ ਤਾਂ ਜੋ ਪਾਰਦਰਸ਼ਤਾ ਅਤੇ ਜਵਾਬਦੇਹੀ ਯਕੀਨੀ ਬਣਾਈ ਜਾ ਸਕੇ। ਇੱਕ ਗਵਾਹ ਨੇ ਦੱਸਿਆ ਹੈ ਕਿ ਉਸਨੇ ਟੱਕਰ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਇੱਕ ਕਾਰ ਟਰੱਕ ਦੇ ਹੇਠਾਂ ਫਸੀ ਹੋਈ ਸੀ ਅਤੇ ਉਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਇੱਕ ਹੋਰ ਗਵਾਹ ਨੇ ਉੱਥੇ ਗੋਲੀਆਂ ਚੱਲਣ ਦੀ ਵੀ ਪੁਸ਼ਟੀ ਕੀਤੀ ਹੈ। ਇਸ ਤੇ ਡੈਮੋਕ੍ਰੇਟਿਕ ਪਾਰਟੀ ਦੇ ਸੰਸਦ ਮੈਂਬਰ ਜੀਸਸ ਚੂਈ ਗਾਰਸੀਆ, ਡੇਲੀਆ ਸੀ ਰਾਮੀਰੇਜ਼ ਅਤੇ ਇਲੀਨੋਇਸ ਦੇ ਸੰਸਦ ਮੈਂਬਰ ਨੋਰਮਾ ਹਰਦੇਨਾਜ਼ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ICE ਦੀਆਂ ਤਕਨੀਕਾਂ ਹਿੰਸਕ ਟਕਰਾਅ ਵੱਲ ਲੈ ਕੇ ਜਾ ਸਕਦੀਆਂ ਹਨ। ਅਸੀਂ DHS ਨੂੰ ਕਿਹਾ ਹੈ ਕਿ ਸਾਰੇ ਸੰਬੰਧਿਤ ਵਾਰੰਟ ਅਤੇ ਬਾਡੀ ਕੈਮਰਾ ਫੁਟੇਜ ਜਾਰੀ ਕੀਤੇ ਜਾਣ। ਸ਼ਿਕਾਗੋ ਦੇ ਫਰੈਂਕਲਿਨ ਪਾਰਕ, ਇਲੀਨੋਇਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਾਣੀ ਕਿ ICE ਦੇ ਇੱਕ ਅਧਿਕਾਰੀ ਵੱਲੋਂ ਕੀਤੀ ਗਈ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੇ ਮੁਤਾਬਕ ਮਰੇ ਹੋਏ ਵਿਅਕਤੀ ਦੀ ਪਛਾਣ ਸਿਲਵੇਰੀਓ ਵਿਲੇਗਾਸ ਗੋਂਜ਼ਾਲੇਜ਼ ਵਜੋਂ ਹੋਈ ਹੈ, ਜੋ ਕਿ ਗੈਰਕਾਨੂੰਨੀ ਤੌਰ ਤੇ ਮੁਲਕ ਦੇ ਵਿੱਚ ਰਹਿ ਰਿਹਾ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ICE team ਨੇ ਟ੍ਰੈਫਿਕ ਰੋਕ ਦੌਰਾਨ ਵਿਲੇਗਾਸ ਗੋਂਜ਼ਾਲੇਜ਼ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਉਸ ਨੇ ਵਿਰੋਧ ਕੀਤਾ ਤੇ ਆਪਣੀ ਕਾਰ ਨੂੰ ਅੱਗੇ ਭਜਾ ਲਿਆ, ਜਿਸ ਨਾਲ ਇੱਕ ਅਧਿਕਾਰੀ ਵਾਹਨ ਦੇ ਨਾਲ ਹੀ ਘੜੀਸ ਹੋ ਗਿਆ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਈ ਦੇਖ ਕੇ ਅਧਿਕਾਰੀ ਨੇ ਗੋਲੀ ਚਲਾ ਦਿੱਤੀ। DHS ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਦੀ ਹਾਲਤ ਹੁਣ ਸਥਿਰ ਹੈ। DHS ਬੁਲਾਰਾ ਟ੍ਰੀਸੀਆ ਮੈਕਲਾਫਿਨ ਨੇ ਕਿਹਾ ਹੈ ਕਿ ਅਸੀਂ ਆਪਣੇ ਅਧਿਕਾਰੀ ਦੀ ਜਲਦੀ ਸਿਹਤਯਾਬੀ ਦੀ ਪ੍ਰਾਰਥਨਾ ਕਰਦੇ ਹਾਂ। ਉਸਨੇ ਸਿਖਲਾਈ ਅਨੁਸਾਰ ਕਾਰਵਾਈ ਕੀਤੀ ਹੈ, ਯੋਗ ਬਲ ਵਰਤਿਆ ਹੈ ਅਤੇ ਕਾਨੂੰਨ ਲਾਗੂ ਕੀਤਾ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਖੇਤਰ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਨਾਂ ਦੀ ਇੱਕ ਵੱਡੀ ਇਮੀਗ੍ਰੇਸ਼ਨ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਇਸੇ ਤਰ੍ਹਾਂ ਦੀਆਂ ਕਾਰਵਾਈਆਂ ਲਾਸ ਐਂਜਲਸ, ਵਾਸ਼ਿੰਗਟਨ ਅਤੇ ਬੋਸਟਨ ਵਿੱਚ ਵੀ ਹੋ ਰਹੀਆਂ ਹਨ, ਜਿਨ੍ਹਾਂ ਨੇ ਕਈ ਵਾਰ ਤਣਾਅ ਅਤੇ ਹਿੰਸਕ ਟਕਰਾਅ ਦਾ ਰੂਪ ਵੀ ਧਾਰ ਲਿਆ ਹੈ। ਇਲੀਨੋਇਸ ਦੇ ਗਵਰਨਰ JB ਪ੍ਰਿਟਜ਼ਰਕ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਚਿੰਤਾਜਨਕ ਘਟਨਾ ਹੈ, ਲੋਕਾਂ ਨੂੰ ਪੂਰੀ ਤੇ ਸੱਚਾਈ ਆਧਾਰਿਤ ਜਾਣਕਾਰੀ ਮਿਲਣੀ ਚਾਹੀਦੀ ਹੈ ਤਾਂ ਜੋ ਪਾਰਦਰਸ਼ਤਾ ਅਤੇ ਜਵਾਬਦੇਹੀ ਯਕੀਨੀ ਬਣਾਈ ਜਾ ਸਕੇ। ਇੱਕ ਗਵਾਹ ਨੇ ਦੱਸਿਆ ਹੈ ਕਿ ਉਸਨੇ ਟੱਕਰ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਇੱਕ ਕਾਰ ਟਰੱਕ ਦੇ ਹੇਠਾਂ ਫਸੀ ਹੋਈ ਸੀ ਅਤੇ ਉਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਇੱਕ ਹੋਰ ਗਵਾਹ ਨੇ ਉੱਥੇ ਗੋਲੀਆਂ ਚੱਲਣ ਦੀ ਵੀ ਪੁਸ਼ਟੀ ਕੀਤੀ ਹੈ। ਇਸ ਤੇ ਡੈਮੋਕ੍ਰੈਟਿਕ ਪਾਰਟੀ ਦੇ ਸੰਸਦ ਮੈਂਬਰ ਜੀਸਸ ਚੂਈ ਗਾਰਸੀਆ, ਡੇਲੀਆ ਸੀ ਰਾਮੀਰੇਜ਼ ਅਤੇ ਇਲੀਨੋਇਸ ਦੇ ਸੰਸਦ ਮੈਂਬਰ ਨੋਰਮਾ ਹਰਦੇਨਾਜ਼ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ICE ਦੀਆਂ ਤਕਨੀਕਾਂ ਹਿੰਸਕ ਟਕਰਾਅ ਵੱਲ ਲੈ ਕੇ ਜਾ ਸਕਦੀਆਂ ਹਨ। ਅਸੀਂ DHS ਨੂੰ ਕਿਹਾ ਹੈ ਕਿ ਸਾਰੇ ਸੰਬੰਧਿਤ ਵਾਰੰਟ ਅਤੇ ਬਾਡੀ ਕੈਮਰਾ ਫੁਟੇਜ ਜਾਰੀ ਕੀਤੇ ਜਾਣ। ਸ਼ਿਕਾਗੋ ਦੇ ਫਰੈਂਕਲਿਨ ਪਾਰਕ, ਇਲੀਨੋਇਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਾਣੀ ਕਿ ICE ਦੇ ਇੱਕ ਅਧਿਕਾਰੀ ਵੱਲੋਂ ਕੀਤੀ ਗਈ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੇ ਮੁਤਾਬਕ ਮਰੇ ਹੋਏ ਵਿਅਕਤੀ ਦੀ ਪਛਾਣ ਸਿਲਵੇਰੀਓ ਵਿਲੇਗਾਸ ਗੋਂਜ਼ਾਲੇਜ਼ ਵਜੋਂ ਹੋਈ ਹੈ, ਜੋ ਕਿ ਗੈਰਕਾਨੂੰਨੀ ਤੌਰ ਤੇ ਮੁਲਕ ਦੇ ਵਿੱਚ ਰਹਿ ਰਿਹਾ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ICE team ਨੇ ਟ੍ਰੈਫਿਕ ਰੋਕ ਦੌਰਾਨ ਵਿਲੇਗਾਸ ਗੋਂਜ਼ਾਲੇਜ਼ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਉਸ ਨੇ ਵਿਰੋਧ ਕੀਤਾ ਤੇ ਆਪਣੀ ਕਾਰ ਨੂੰ ਅੱਗੇ ਭਜਾ ਲਿਆ, ਜਿਸ ਨਾਲ ਇੱਕ ਅਧਿਕਾਰੀ ਵਾਹਨ ਦੇ ਨਾਲ ਹੀ ਘੜੀਸ ਹੋ ਗਿਆ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਈ ਦੇਖ ਕੇ ਅਧਿਕਾਰੀ ਨੇ ਗੋਲੀ ਚਲਾ ਦਿੱਤੀ। DHS ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਦੀ ਹਾਲਤ ਹੁਣ ਸਥਿਰ ਹੈ। DHS ਬੁਲਾਰਾ ਟ੍ਰੀਸੀਆ ਮੈਕਲਾਫਿਨ ਨੇ ਕਿਹਾ ਹੈ ਕਿ ਅਸੀਂ ਆਪਣੇ ਅਧਿਕਾਰੀ ਦੀ ਜਲਦੀ ਸਿਹਤਯਾਬੀ ਦੀ ਪ੍ਰਾਰਥਨਾ ਕਰਦੇ ਹਾਂ। ਉਸਨੇ ਸਿਖਲਾਈ ਅਨੁਸਾਰ ਕਾਰਵਾਈ ਕੀਤੀ ਹੈ, ਯੋਗ ਬਲ ਵਰਤਿਆ ਹੈ ਅਤੇ ਕਾਨੂੰਨ ਲਾਗੂ ਕੀਤਾ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਖੇਤਰ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਨਾਂ ਦੀ ਇੱਕ ਵੱਡੀ ਇਮੀਗ੍ਰੇਸ਼ਨ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਇਸੇ ਤਰ੍ਹਾਂ ਦੀਆਂ ਕਾਰਵਾਈਆਂ ਲਾਸ ਐਂਜਲਸ, ਵਾਸ਼ਿੰਗਟਨ ਅਤੇ ਬੋਸਟਨ ਵਿੱਚ ਵੀ ਹੋ ਰਹੀਆਂ ਹਨ, ਜਿਨ੍ਹਾਂ ਨੇ ਕਈ ਵਾਰ ਤਣਾਅ ਅਤੇ ਹਿੰਸਕ ਟਕਰਾਅ ਦਾ ਰੂਪ ਵੀ ਧਾਰ ਲਿਆ ਹੈ।
ਇਲੀਨੋਇਸ ਦੇ ਗਵਰਨਰ ਜੇ.ਬੀ. ਪ੍ਰਿਟਜ਼ਰਕ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਚਿੰਤਾਜਨਕ ਘਟਨਾ ਹੈ, ਲੋਕਾਂ ਨੂੰ ਪੂਰੀ ਤੇ ਸੱਚਾਈ ਆਧਾਰਿਤ ਜਾਣਕਾਰੀ ਮਿਲਣੀ ਚਾਹੀਦੀ ਹੈ ਤਾਂ ਜੋ ਪਾਰਦਰਸ਼ਤਾ ਅਤੇ ਜਵਾਬਦੇਹੀ ਯਕੀਨੀ ਬਣਾਈ ਜਾ ਸਕੇ। ਇੱਕ ਗਵਾਹ ਨੇ ਦੱਸਿਆ ਹੈ ਕਿ ਉਸਨੇ ਟੱਕਰ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਇੱਕ ਕਾਰ ਟਰੱਕ ਦੇ ਹੇਠਾਂ ਫਸੀ ਹੋਈ ਸੀ ਅਤੇ ਉਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਇੱਕ ਹੋਰ ਗਵਾਹ ਨੇ ਉੱਥੇ ਗੋਲੀਆਂ ਚੱਲਣ ਦੀ ਵੀ ਪੁਸ਼ਟੀ ਕੀਤੀ ਹੈ। ਇਸ ਤੇ ਡੈਮੋਕ੍ਰੈਟਿਕ ਪਾਰਟੀ ਦੇ ਸੰਸਦ ਮੈਂਬਰ ਜੀਸਸ ਚੂਈ ਗਾਰਸੀਆ, ਡੇਲੀਆ ਸੀ ਰਾਮੀਰੇਜ਼ ਅਤੇ ਇਲੀਨੋਇਸ ਦੇ ਸੰਸਦ ਮੈਂਬਰ ਨੋਰਮਾ ਹਰਦੇਨਾਜ਼ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ICE ਦੀਆਂ ਤਕਨੀਕਾਂ ਹਿੰਸਕ ਟਕਰਾਅ ਵੱਲ ਲੈ ਕੇ ਜਾ ਸਕਦੀਆਂ ਹਨ। ਅਸੀਂ DHS ਨੂੰ ਕਿਹਾ ਹੈ ਕਿ ਸਾਰੇ ਸੰਬੰਧਿਤ ਵਾਰੰਟ ਅਤੇ ਬਾਡੀ ਕੈਮਰਾ ਫੁਟੇਜ ਜਾਰੀ ਕੀਤੇ ਜਾਣ। ਸ਼ਿਕਾਗੋ ਦੇ ਫਰੈਂਕਲਿਨ ਪਾਰਕ, ਇਲੀਨੋਇਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਾਣੀ ਕਿ ICE ਦੇ ਇੱਕ ਅਧਿਕਾਰੀ ਵੱਲੋਂ ਕੀਤੀ ਗਈ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੇ ਮੁਤਾਬਕ ਮਰੇ ਹੋਏ ਵਿਅਕਤੀ ਦੀ ਪਛਾਣ ਸਿਲਵੇਰੀਓ ਵਿਲੇਗਾਸ ਗੋਂਜ਼ਾਲੇਜ਼ ਵਜੋਂ ਹੋਈ ਹੈ, ਜੋ ਕਿ ਗੈਰਕਾਨੂੰਨੀ ਤੌਰ ਤੇ ਮੁਲਕ ਦੇ ਵਿੱਚ ਰਹਿ ਰਿਹਾ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ICE team ਨੇ ਟ੍ਰੈਫਿਕ ਰੋਕ ਦੌਰਾਨ ਵਿਲੇਗਾਸ ਗੋਂਜ਼ਾਲੇਜ਼ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਉਸ ਨੇ ਵਿਰੋਧ ਕੀਤਾ ਤੇ ਆਪਣੀ ਕਾਰ ਨੂੰ ਅੱਗੇ ਭਜਾ ਲਿਆ, ਜਿਸ ਨਾਲ ਇੱਕ ਅਧਿਕਾਰੀ ਵਾਹਨ ਦੇ ਨਾਲ ਹੀ ਘੜੀਸ ਹੋ ਗਿਆ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਈ ਦੇਖ ਕੇ ਅਧਿਕਾਰੀ ਨੇ ਗੋਲੀ ਚਲਾ ਦਿੱਤੀ। DHS ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਦੀ ਹਾਲਤ ਹੁਣ ਸਥਿਰ ਹੈ। DHS ਬੁਲਾਰਾ ਟ੍ਰੀਸੀਆ ਮੈਕਲਾਫਿਨ ਨੇ ਕਿਹਾ ਹੈ ਕਿ ਅਸੀਂ ਆਪਣੇ ਅਧਿਕਾਰੀ ਦੀ ਜਲਦੀ ਸਿਹਤਯਾਬੀ ਦੀ ਪ੍ਰਾਰਥਨਾ ਕਰਦੇ ਹਾਂ। ਉਸਨੇ ਸਿਖਲਾਈ ਅਨੁਸਾਰ ਕਾਰਵਾਈ ਕੀਤੀ ਹੈ, ਯੋਗ ਬਲ ਵਰਤਿਆ ਹੈ ਅਤੇ ਕਾਨੂੰਨ ਲਾਗੂ ਕੀਤਾ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਖੇਤਰ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਨਾਂ ਦੀ ਇੱਕ ਵੱਡੀ ਇਮੀਗ੍ਰੇਸ਼ਨ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਇਸੇ ਤਰ੍ਹਾਂ ਦੀਆਂ ਕਾਰਵਾਈਆਂ ਲਾਸ ਐਂਜਲਸ, ਵਾਸ਼ਿੰਗਟਨ ਅਤੇ ਬੋਸਟਨ ਵਿੱਚ ਵੀ ਹੋ ਰਹੀਆਂ ਹਨ, ਜਿਨ੍ਹਾਂ ਨੇ ਕਈ ਵਾਰ ਤਣਾਅ ਅਤੇ ਹਿੰਸਕ ਟਕਰਾਅ ਦਾ ਰੂਪ ਵੀ ਧਾਰ ਲਿਆ ਹੈ। ਇਲੀਨੋਇਸ ਦੇ ਗਵਰਨਰ ਜੇ.ਬੀ. ਪ੍ਰਿਟਜ਼ਰਕ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਚਿੰਤਾਜਨਕ ਘਟਨਾ ਹੈ, ਲੋਕਾਂ ਨੂੰ ਪੂਰੀ ਤੇ ਸੱਚਾਈ ਆਧਾਰਿਤ ਜਾਣਕਾਰੀ ਮਿਲਣੀ ਚਾਹੀਦੀ ਹੈ ਤਾਂ ਜੋ ਪਾਰਦਰਸ਼ਤਾ ਅਤੇ ਜਵਾਬਦੇਹੀ ਯਕੀਨੀ ਬਣਾਈ ਜਾ ਸਕੇ। ਇੱਕ ਗਵਾਹ ਨੇ ਦੱਸਿਆ ਹੈ ਕਿ ਉਸਨੇ ਟੱਕਰ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਇੱਕ ਕਾਰ ਟਰੱਕ ਦੇ ਹੇਠਾਂ ਫਸੀ ਹੋਈ ਸੀ ਅਤੇ ਉਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਇੱਕ ਹੋਰ ਗਵਾਹ ਨੇ ਉੱਥੇ ਗੋਲੀਆਂ ਚੱਲਣ ਦੀ ਵੀ ਪੁਸ਼ਟੀ ਕੀਤੀ ਹੈ। ਇਸ ਤੇ ਡੈਮੋਕ੍ਰੈਟਿਕ ਪਾਰਟੀ ਦੇ ਸੰਸਦ ਮੈਂਬਰ ਜੀਸਸ ਚੂਈ ਗਾਰਸੀਆ, ਡੇਲੀਆ ਸੀ ਰਾਮੀਰੇਜ਼ ਅਤੇ ਇਲੀਨੋਇਸ ਦੇ ਸੰਸਦ ਮੈਂਬਰ ਨੋਰਮਾ ਹਰਦੇਨਾਜ਼ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ICE ਦੀਆਂ ਤਕਨੀਕਾਂ ਹਿੰਸਕ ਟਕਰਾਅ ਵੱਲ ਲੈ ਕੇ ਜਾ ਸਕਦੀਆਂ ਹਨ। ਅਸੀਂ DHS ਨੂੰ ਕਿਹਾ ਹੈ ਕਿ ਸਾਰੇ ਸੰਬੰਧਿਤ ਵਾਰੰਟ ਅਤੇ ਬਾਡੀ ਕੈਮਰਾ ਫੁਟੇਜ ਜਾਰੀ ਕੀਤੇ ਜਾਣ।
ਸ਼ਿਕਾਗੋ ਦੇ ਫਰੈਂਕਲਿਨ ਪਾਰਕ, ਇਲੀਨੋਇਸ ਦੇ ਵਿੱਚ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਜਾਣੀ ਕਿ ICE ਦੇ ਇੱਕ ਅਧਿਕਾਰੀ ਵੱਲੋਂ ਕੀਤੀ ਗਈ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਦੇ ਮੁਤਾਬਕ ਮਰੇ ਹੋਏ ਵਿਅਕਤੀ ਦੀ ਪਛਾਣ ਸਿਲਵੇਰੀਓ ਵਿਲੇਗਾਸ ਗੋਂਜ਼ਾਲੇਜ਼ ਵਜੋਂ ਹੋਈ ਹੈ, ਜੋ ਕਿ ਗੈਰਕਾਨੂੰਨੀ ਤੌਰ ਤੇ ਮੁਲਕ ਦੇ ਵਿੱਚ ਰਹਿ ਰਿਹਾ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ICE team ਨੇ ਟ੍ਰੈਫਿਕ ਰੋਕ ਦੌਰਾਨ ਵਿਲੇਗਾਸ ਗੋਂਜ਼ਾਲੇਜ਼ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਇਸੇ ਦੌਰਾਨ ਉਸ ਨੇ ਵਿਰੋਧ ਕੀਤਾ ਤੇ ਆਪਣੀ ਕਾਰ ਨੂੰ ਅੱਗੇ ਭਜਾ ਲਿਆ, ਜਿਸ ਨਾਲ ਇੱਕ ਅਧਿਕਾਰੀ ਵਾਹਨ ਦੇ ਨਾਲ ਹੀ ਘੜੀਸ ਹੋ ਗਿਆ ਅਤੇ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਈ ਦੇਖ ਕੇ ਅਧਿਕਾਰੀ ਨੇ ਗੋਲੀ ਚਲਾ ਦਿੱਤੀ। DHS ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਦੀ ਹਾਲਤ ਹੁਣ ਸਥਿਰ ਹੈ। DHS ਬੁਲਾਰਾ ਟ੍ਰੀਸੀਆ ਮੈਕਲਾਫਿਨ ਨੇ ਕਿਹਾ ਹੈ ਕਿ ਅਸੀਂ ਆਪਣੇ ਅਧਿਕਾਰੀ ਦੀ ਜਲਦੀ ਸਿਹਤਯਾਬੀ ਦੀ ਪ੍ਰਾਰਥਨਾ ਕਰਦੇ ਹਾਂ। ਉਸਨੇ ਸਿਖਲਾਈ ਅਨੁਸਾਰ ਕਾਰਵਾਈ ਕੀਤੀ ਹੈ, ਯੋਗ ਬਲ ਵਰਤਿਆ ਹੈ ਅਤੇ ਕਾਨੂੰਨ ਲਾਗੂ ਕੀਤਾ ਹੈ। ਘਟਨਾ ਉਸ ਸਮੇਂ ਵਾਪਰੀ ਜਦੋਂ ਟਰੰਪ ਪ੍ਰਸ਼ਾਸਨ ਨੇ ਸ਼ਿਕਾਗੋ ਖੇਤਰ ਵਿੱਚ ਆਪਰੇਸ਼ਨ ਮਿਡਵੇ ਬਲਿਟਜ਼ ਨਾਂ ਦੀ ਇੱਕ ਵੱਡੀ ਇਮੀਗ੍ਰੇਸ਼ਨ ਕਾਰਵਾਈ ਦੀ ਸ਼ੁਰੂਆਤ ਕੀਤੀ ਸੀ। ਇਸੇ ਤਰ੍ਹਾਂ ਦੀਆਂ ਕਾਰਵਾਈਆਂ ਲਾਸ ਐਂਜਲਸ, ਵਾਸ਼ਿੰਗਟਨ ਅਤੇ ਬੋਸਟਨ ਵਿੱਚ ਵੀ ਹੋ ਰਹੀਆਂ ਹਨ, ਜਿਨ੍ਹਾਂ ਨੇ ਕਈ ਵਾਰ ਤਣਾਅ ਅਤੇ ਹਿੰਸਕ ਟਕਰਾਅ ਦਾ ਰੂਪ ਵੀ ਧਾਰ ਲਿਆ ਹੈ। ਇਲੀਨੋਇਸ ਦੇ ਗਵਰਨਰ JB ਪ੍ਰਿਟਜ਼ਰਕ ਨੇ ਸੋਸ਼ਲ ਮੀਡੀਆ ਤੇ ਕਿਹਾ ਹੈ ਕਿ ਚਿੰਤਾਜਨਕ ਘਟਨਾ ਹੈ, ਲੋਕਾਂ ਨੂੰ ਪੂਰੀ ਤੇ ਸੱਚਾਈ ਆਧਾਰਿਤ ਜਾਣਕਾਰੀ ਮਿਲਣੀ ਚਾਹੀਦੀ ਹੈ ਤਾਂ ਜੋ ਪਾਰਦਰਸ਼ਤਾ ਅਤੇ ਜਵਾਬਦੇਹੀ ਯਕੀਨੀ ਬਣਾਈ ਜਾ ਸਕੇ। ਇੱਕ ਗਵਾਹ ਨੇ ਦੱਸਿਆ ਹੈ ਕਿ ਉਸਨੇ ਟੱਕਰ ਦੀ ਆਵਾਜ਼ ਸੁਣੀ, ਜਿਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਇੱਕ ਕਾਰ ਟਰੱਕ ਦੇ ਹੇਠਾਂ ਫਸੀ ਹੋਈ ਸੀ ਅਤੇ ਉਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ। ਇੱਕ ਹੋਰ ਗਵਾਹ ਨੇ ਉੱਥੇ ਗੋਲੀਆਂ ਚੱਲਣ ਦੀ ਵੀ ਪੁਸ਼ਟੀ ਕੀਤੀ ਹੈ। ਇਸ ਤੇ ਡੈਮੋਕ੍ਰੇਟਿਕ ਪਾਰਟੀ ਦੇ ਸੰਸਦ ਮੈਂਬਰ ਜੀਸਸ ਚੂਈ ਗਾਰਸੀਆ, ਡੇਲੀਆ ਸੀ ਰਾਮੀਰੇਜ਼ ਅਤੇ ਇਲੀਨੋਇਸ ਦੇ ਸੰਸਦ ਮੈਂਬਰ ਨੋਰਮਾ ਹਰਦੇਨਾਜ਼ ਨੇ ਸਾਂਝੇ ਬਿਆਨ ਦੇ ਵਿੱਚ ਕਿਹਾ ਹੈ ਕਿ ਅਸੀਂ ਪਹਿਲਾਂ ਹੀ ਚੇਤਾਵਨੀ ਦਿੱਤੀ ਸੀ ਕਿ ICE ਦੀਆਂ ਤਕਨੀਕਾਂ ਹਿੰਸਕ ਟਕਰਾਅ ਵੱਲ ਲੈ ਕੇ ਜਾ ਸਕਦੀਆਂ ਹਨ। ਅਸੀਂ DHS ਨੂੰ ਕਿਹਾ ਹੈ ਕਿ ਸਾਰੇ ਸੰਬੰਧਿਤ ਵਾਰੰਟ।